ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਜਿਹੜੇ ਭਾਵਨਾ ਦੇ ਨਾਲ, ਪ੍ਰੇਮ ਦੇ ਨਾਲ ਇਸ ਬਾਣੀ ਦੇ ਲੜ ਲੱਗ ਜਾਣਗੇ, ਇਹ ਬਾਣੀ ਉਹਨਾਂ ਨੂੰ ਉਸ ਦੇਸ਼ ਦਾ ਵਾਸੀ ਬਣਾ ਦੇਵੇਗੀ ਜਿੱਥੋਂ ਬਾਣੀ ਆਈ ਹੈ। ਇੱਕ ਪ੍ਰਮਾਣ ਸਤਿਪੁਰਸ਼ ਦਿਆ ਕਰਦੇ ਹੈ, ਕਹਿੰਦੇ ਜੀ ਇੱਕ ਵਾਰੀ ਕਲਗੀਆਂ ਵਾਲੇ ਸ਼ਹਿਨਸ਼ਾਹ ਮਹਾਰਾਜ ਦਾ ਦਰਬਾਰ ਸਜਿਆ ਹੋਇਆ ਸੀ। ਹਜ਼ੂਰ ਦੇ ਦਰਬਾਰ ਦੇ ਵਿੱਚ ਜਿੱਥੇ ਬੇਅੰਤ ਸੰਗਤਾਂ ਹਾਜ਼ਰ ਬੈਠੀਆਂ ਸਨ, ਉੱਥੇ ਇੱਕ ਬੜੇ ਦਿਵ ਸਰੂਪ ਵਾਲੇ ਮਹਾਤਮਾ ਆਏ। ਹਜ਼ੂਰ ਨੂੰ ਨਮਸਕਾਰ ਕੀਤੀ, ਦਰਸ਼ਨੀ ਭੇਟਾ ਦੇ ਰੂਪ ਦੇ ਵਿੱਚ ਉਹ ਪੰਜ ਖੰਭ ਲੈ ਕੇ ਆਏ। ਸਿੱਖ ਸੰਗਤਾਂ ਜਿਨ੍ਹਾਂ ਨੇ ਦੇਖਿਆ ਉਹ ਹੈਰਾਨ ਨੇ, ਕਹਿੰਦੇ ਵੀ ਅਨੇਕ ਤਰ੍ਹਾਂ ਦੀਆਂ ਭੇਟਾਵਾਂ ਲਿਆਉਣ ਵਾਲੇ ਸਿੱਖ ਅਸੀਂ ਵੇਖੇ ਐ, ਸ਼ਰਧਾਲੂ ਵੇਖੇ ਐ, ਪਰ ਇਹ ਖੰਭਾਂ ਦੀ ਭੇਟਾ ਲਿਆਉਣ ਵਾਲੇ ਮਹਾਤਮਾ ਕਿੱਥੋਂ ਆਏ ਨੇ ਤੇ ਇਹ ਭੇਟਾ ਕਿਹੋ ਜਿਹੀ ਹੋਈ? ਚਲੋ ਕਿਸੇ ਨੇ ਪੁੱਛਿਆ ਤੇ ਨਹੀਂ ਉਸ ਵੇਲੇ ਉਸ ਮਹਾਤਮਾ ਨੂੰ, ਪਰ ਸਵਾਲ ਸਾਰਿਆਂ ਦੇ ਅੰਦਰ ਸੀ। ਉਹ ਦਿਵ ਸਰੂਪ ਵਾਲੇ ਮਹਾਤਮਾ ਸਨ ਜਿਹੜੇ ਬੜਾ ਤੇਜਸਵੀ ਪ੍ਰਕਾਸ਼ਮਈ ਚਿਹਰਾ ਸੀ। ਉਹ ਕੁਝ ਸਮਾਂ ਦਰਬਾਰ ਵਿੱਚ ਬੈਠੇ, ਉਹਨਾਂ ਨੇ ਮਹਾਰਾਜ ਜੀ ਦੇ ਦੀਦਾਰ ਕੀਤੇ, ਦਰਸ਼ਨ ਕੀਤੇ ਤੇ ਫਿਰ ਉਹ ਦਰਸ਼ਨ ਕਰਕੇ ਤੇ ਵਾਪਸ ਚਲੇ ਗਏ। ਕਲਗੀਆਂ ਵਾਲੇ ਸ਼ਹਿਨਸ਼ਾਹ ਨੂੰ ਪੁੱਛਦੇ ਨੇ, ਸੱਚੇ ਪਾਤਸ਼ਾਹ ਜੀ, ਇਹ ਪ੍ਰਕਾਸ਼ਮਈ ਚਿਹਰੇ ਵਾਲੇ ਮਹਾਤਮਾ ਕੌਣ ਸਨ? ਬੜਾ ਚਿਹਰੇ ਤੇ ਨੂਰ ਸੀ, ਬੜਾ ਪ੍ਰਤਾਪ ਸੀ ਚਿਹਰੇ ਦਾ। ਮਹਾਰਾਜ ਇਹ ਕੌਣ ਸਨ, ਕਿੱਥੋਂ ਆਏ ਸੀ? ਅੱਗੇ ਕਦੇ ਦਰਸ਼ਨ ਤੇ ਨਹੀਂ ਕੀਤੇ ਇਹਨਾਂ ਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਗੁਰਸਿੱਖੋ, ਤੁਸੀਂ ਬਾਣੀ ਵਿੱਚੋਂ ਪੜ੍ਹਦੇ ਹੋ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਗੁਰੂ ਨਾਨਕ ਦਾ ਦਰ ਦੁਨੀਆ ਦੇ ਸਾਰੇ ਧਰਮ ਸਥਾਨਾਂ ਤੋਂ ਸ਼੍ਰੋਮਣੀ ਹੈ, ਵੱਡਾ ਹੈ। ਤੇ ਇੱਥੇ ਦਰਸ਼ਨ ਕਰਨ ਵਾਸਤੇ ਹਰੇਕ ਦੀ ਜਗਿਆਸਾ, ਹਰੇਕ ਦੀ ਇੱਛਾ ਹੈ, ਹਰੇਕ ਦੀ ਲਾਲਸਾ ਵੀ ਅਸੀਂ ਜਾ ਕੇ ਦਰਸ਼ਨ ਕਰੀਏ। ਜਿੱਥੇ ਸਧਾਰਨ ਮਨੁੱਖ ਸ਼ਰਧਾਲੂ ਰੂਪ ਦੇ ਵਿੱਚ ਆਉਂਦੇ ਨੇ, ਮਹਾਰਾਜ ਕਹਿੰਦੇ ਉੱਥੇ ਦੇਵਤਿਆਂ ਦੀ ਵੀ ਇੱਛਾ ਹੈ ਇਸ ਦਰ ਦੇ ਦਰਸ਼ਨ ਕਰੀਏ ਆ ਕੇ। ਕਹਿੰਦੇ ਜੀ ਇਹ ਬ੍ਰਹਮਾ ਦਾ ਪੁੱਤਰ ਨਾਰਦ ਸੀ ਜੋ ਸਾਧੂ ਦਾ ਰੂਪ ਧਾਰ ਕੇ ਗੁਰੂ ਨਾਨਕ ਦੇ ਦਰਬਾਰ ਵਿੱਚ ਨਤਮਸਤਕ ਹੋਣ ਆਇਆ ਸੀ, ਦੀਦਾਰ ਕਰਨ ਆਇਆ ਸੀ। ਸਿੱਖ ਕਹਿਣ ਲੱਗੇ, ਕਹਿੰਦੇ ਸੱਚੇ ਪਾਤਸ਼ਾਹ ਜੀ, ਇਹ ਤੇ ਸਾਨੂੰ ਆਪ ਜੀ ਦੇ ਬਚਨਾਂ ਤੋਂ ਪਤਾ ਲੱਗ ਗਿਆ ਵੀ ਇਹ ਕੋਈ ਦੇਵ ਰੂਹ ਸੀ, ਪਰ ਮਹਾਰਾਜ ਇੱਕ ਸਾਡੇ ਮਨ ਦੇ ਵਿੱਚ ਹੋਰ ਸਵਾਲ ਹੈ, ਕਿਰਪਾ ਕਰਕੇ ਦੱਸੋ।
ਦੱਸੋ ਜੀ ਕੀ ਪੁੱਛਣਾ ਹੈ? ਕਹਿੰਦੇ ਮਹਾਰਾਜ ਵੀ ਇਹ ਮਹਾਤਮਾ ਜਿਹੜੇ ਆਏ ਸੀ, ਇਹ ਜਿਹੜੀ ਭੇਟਾ ਲੈ ਕੇ ਆਏ ਨੇ ਖੰਭ, ਇਹਨਾਂ ਵਿੱਚ ਕੀ ਵਿਸ਼ੇਸ਼ਤਾ ਹੈ? ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਕਹਿਣ ਲੱਗੇ, ਇਹਨਾਂ ਦੀ ਵਿਸ਼ੇਸ਼ਤਾ ਤੁਹਾਨੂੰ ਅੱਖਰਾਂ ਦੁਆਰਾ ਨਹੀਂ, ਸਾਹਮਣੇ ਪ੍ਰਤੱਖ ਵਰਤਾ ਕੇ ਦੱਸਦੇ ਹਾਂ। ਇੱਦਾਂ ਕਰੋ, ਇਹਨਾਂ ਖੰਭਾਂ ਨੂੰ ਸਾਡੇ ਤੀਰਾਂ ਦੇ ਨਾਲ ਜੜ ਕੇ ਲੈ ਕੇ ਆਓ। ਪੰਜ ਖੰਭ ਸਨ, ਪੰਜਾਂ ਤੀਰਾਂ ਦੇ ਨਾਲ ਉਹਨਾਂ ਨੂੰ ਜੜਾ ਕੇ ਕਾਰੀਗਰ ਦੇ ਪਾਸੋਂ ਸਿੱਖ ਲੈ ਕੇ ਆਏ। ਹੁਣ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣਾ ਕਮਾਨ ਸੰਭਾਲਿਆ ਹੈ ਤੇ ਮਹਾਰਾਜ ਕਹਿੰਦੇ ਨੇ, ਗੁਰਸਿੱਖੋ ਤੀਰ ਜਾਂਦੇ ਵੇਖਿਓ ਤੇ ਜਿੱਥੇ ਡਿੱਗਣਗੇ ਉੱਥੋਂ ਵਾਪਸ ਲੈ ਕੇ ਆਇਓ ਚੱਕ ਕੇ। ਨੇ ਸਤਵਚਨ ਮਹਾਰਾਜ ਜੀ। ਪੰਜੇ ਹੀ ਤੀਰ ਮਹਾਰਾਜ ਜੀ ਨੇ ਵਾਰੀ-ਵਾਰੀ ਆਕਾਸ਼ ਵੱਲ ਨੂੰ ਛੱਡੇ। ਉਹ ਤੀਰ ਜਾਂਦੇ ਦਿਸੇ ਪਰ ਵਾਪਸ ਆਉਂਦੇ ਨਾ ਦਿਸੇ। ਤੀਰ ਜਾਂਦੇ ਦਿਸ ਰਹੇ ਨੇ, ਵਾਪਸ ਆਉਂਦੇ ਨਹੀਂ ਦਿਸ ਰਹੇ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਜਾਓ ਬਈ ਤੀਰਾਂ ਨੂੰ ਲੈ ਕੇ ਆਓ ਚੱਕ ਕੇ। ਕਹਿੰਦੇ ਮਹਾਰਾਜ ਲਿਆਈਏ ਕਿੱਥੋਂ? ਤੀਰ ਆਕਾਸ਼ ਵੱਲ ਨੂੰ ਗਏ ਨੇ ਪਰ ਵਾਪਸ ਨਹੀਂ ਮੁੜੇ। ਮਹਾਰਾਜ ਕਹਿੰਦੇ ਹਾਂ ਇਹ ਸੱਚ ਹੈ ਵੀ ਤੀਰ ਜਿਹੜੇ ਨੇ ਉਹ ਧਰਤੀ ਤੇ ਵਾਪਸ ਨਹੀਂ ਆਏ, ਇਹ ਧਰਤੀ ਦੀ ਖਿੱਚ ਤੋਂ ਬਾਹਰ ਚਲੇ ਗਏ। ਮਹਾਰਾਜ ਕਹਿੰਦੇ ਇਹ ਇਹਨਾਂ ਖੰਭਾਂ ਦੇ ਵਿੱਚ ਤਾਕਤ ਸੀ, ਸਮਰੱਥਾ ਸੀ ਕਿ ਜਿਸ ਪੰਛੀ ਦੇ ਖੰਭ ਨੇ, ਉਹ ਆਕਾਸ਼ ਮੰਡਲਾਂ ਵਿੱਚ ਰਹਿਣ ਵਾਲਾ ਪੰਛੀ ਹੁਮਾਯੂੰ ਪੰਛੀ ਹੈ, ਉਹਦੇ ਖੰਭਾਂ ਦੇ ਵਿੱਚ ਇਹ ਸਮਰੱਥਾ ਹੈ, ਜਿਹੜੀ ਚੀਜ਼ ਉਹਨਾਂ ਖੰਭਾਂ ਦੇ ਨਾਲ ਜੜ ਕੇ ਬੰਨ੍ਹ ਕੇ ਆਕਾਸ਼ ਵੱਲ ਨੂੰ ਛੱਡੀ ਜਾਂਦੀ ਹੈ, ਉਹ ਖੰਭ ਉਸ ਵਸਤੂ ਨੂੰ ਉਸ ਦੇਸ਼ ਵਿੱਚ ਲੈ ਜਾਂਦੇ ਨੇ ਜਿੱਥੇ ਦਾ ਵਾਸੀ ਉਹ ਪੰਛੀ ਹੈ। ਕਹਿੰਦੇ ਮਹਾਰਾਜ ਇਹਦੇ ਵਿੱਚੋਂ ਸਾਨੂੰ ਕੀ ਸਿੱਖਿਆ ਮਿਲੀ? ਮਹਾਰਾਜ ਕਹਿੰਦੇ ਤੁਹਾਨੂੰ ਸਿੱਖਿਆ ਇਹ ਮਿਲੀ ਵੀ ਜੀ ਇੱਕ ਸਧਾਰਨ ਪੰਛੀ ਦੇ ਖੰਭਾਂ ਦੇ ਵਿੱਚ ਇਹ ਸਮਰੱਥਾ ਹੈ, ਤਾਕਤ ਹੈ ਵੀ ਜਿੱਥੋਂ ਉਹ ਆਏ ਨੇ ਉਹਨਾਂ ਨਾਲ ਜੜਨ ਵਾਲਾ, ਜੁੜਨ ਵਾਲਾ ਉੱਥੇ ਦਾ ਵਾਸੀ ਹੋ ਸਕਦਾ ਹੈ। ਕਹਿੰਦੇ ਫਿਰ ਜਿਹੜਾ ਦਰਗਾਹੀ ਬਾਣੀ ਨਾਲ ਜੁੜ ਜਾਏਗਾ ਉਹ ਵੀ ਉੱਥੇ ਦਾ ਵਾਸੀ ਬਣ ਜਾਏਗਾ ਜਿੱਥੋਂ ਬਾਣੀ ਆਈ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਇਹ ਬਾਣੀ ਵਿੱਚ ਸਮਰੱਥਾ ਹੈ।
ਚਿੰਤ ਮਿਟਾਈ।
ਜਿਵੇਂ ਖੰਭ ਤੀਰਾਂ ਨੂੰ ਲੈ ਗਏ, ਇੱਦਾਂ ਬਾਣੀ ਵੀ ਜੁੜਨ ਵਾਲੇ ਨੂੰ ਸੱਚਖੰਡ ਵਿੱਚ ਲੈ ਜਾਏਗੀ। ਕੋਈ ਜੁੜੇ ਤੇ ਸਹੀ ਪ੍ਰੇਮ ਦੇ ਨਾਲ, ਕੋਈ ਜੁੜੇ ਤੇ ਸਹੀ, ਆਵੇ ਤੇ ਸਹੀ ਇਸ ਪਾਸੇ ਨੂੰ। ਜੁੜੇ ਤੋਂ ਬਿਨਾਂ ਗੱਲੀਂ ਬਾਤੀਂ ਨਹੀਂ ਪਤਾ ਲੱਗਦਾ। ਬਾਣੀ ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ।
ਪੜ੍ਹਿਆ ਕਰੋ ਬਾਣੀ, ਸੁਣਿਆ ਕਰੋ ਬਾਣੀ।
ਪੜ੍ਹਿਆ ਕਰੋ ਬਾਣੀ, ਸੁਣਿਆ ਕਰੋ। ਬਾਣੀ ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ।
ਬਾਣੀ ਪੜ੍ਹਿਆ ਕਰੋ, ਬਾਣੀ
ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ।
ਬਾਣੀ ਪੜ੍ਹਿਆ ਕਰੋ, ਸੁਣਿਆ ਕਰੋ। ਪੜ੍ਹਿਆ ਕਰੋ ਜੀ ਬਾਣੀ, ਸੁਣਿਆ ਕਰੋ ਬਾਣੀ।
ਪੜ੍ਹਿਆ ਕਰੋ ਜੀ ਬਾਣੀ, ਸੁਣਿਆ ਕਰੋ। ਬਾਣੀ ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ।
ਬਾਣੀ ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ।
ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ।
ਸੁਣਿਐ ਸਿੱਧ ਪੀਰ ਸੁਰਨਾਥ, ਸੁਣਿਐ ਧਰਤ ਧਵਲ, ਸੁਣਿਐ ਦੀਪ ਲੋ ਸੁਣਿਐ ਕੋਇ ਨ ਸਕੈ ਨਾਨਕ ਭਗਤਾਂ ਸੁਣਿਐ ਦੂਖ
ਪਾਤਾਲ, ਸਦਾ ਵਿਗਾਸ। ਪਾਪ ਕਾ ਨਾਸ,
ਸੁਣਿਐ ਈਸਰ ਬਰਮਾ ਇੰਦ, ਸੁਣਿਐ
ਮੁਖ ਸਾਲਾਹਣ ਮੰਦ,
ਸੁਣਿਐ ਜੋਗ ਜੁਗਤ ਤਨ ਭੇਦ, ਸੁਣਿਐ
ਸਾਸਤ ਸਿਮਰਤ ਵੇਦ।
ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ
ਦੂਖ ਪਾਪ ਕਾ ਨਾਸ,
ਸੁਣਿਐ ਸਤ ਸੰਤੋਖ ਗਿਆਨ, ਸੁਣਿਐ 68 ਸੁਣਿਐ ਪੜ ਪੜ ਸੁਣਿਐ ਲਾਗੈ ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਸੁਣਿਐ ਸਰਹਾ ਗੁਣਾ ਕੇ ਗਾਹ,
ਕਾਲ ਇਸ਼ਨਾਨ, ਆਵੈ ਮਾਨ, ਸਹਿਜ ਧਿਆਨ। ਪਾਪ ਕਾ ਨਾਸ, ਸੁਣਿਐ ਸੇਖ ਪੀਰ ਪਾਤਸ਼ਾਹ,
ਸੁਣਿਐ ਅੰਧੇ ਪਾਵੈ ਰਾਹ,
ਸੁਣਿਐ ਸਾਥ ਹੋਏ ਅਸਗਾਹ।
ਨਾਨਕ ਭਗਤਾਂ ਸਦਾ ਵਿਗਾਸ।
ਸੁਣਿਐ ਦੂਖ ਪਾਪ ਕਾ ਨਾਸ।
ਬਾਣੀ ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ, ਬਾਣੀ
ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ।
ਬਾਣੀ ਪੜ੍ਹਿਆ ਕਰੋ, ਬਾਣੀ ਬਾਣੀ
ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ।
ਬਾਣੀ ਨਾਲ ਜੁੜਨ ਵਾਲਾ ਬਾਣੀ ਦਾ ਹੀ ਰੂਪ ਹੋ ਜਾਂਦਾ। ਉਹ ਗੁਣ ਉਸ ਸਿੱਖ ਦੇ ਵਿੱਚ ਆ ਜਾਂਦੇ ਨੇ, ਜਗਿਆਸੂ ਵਿੱਚ ਆ ਜਾਂਦੇ ਨੇ, ਜਿਹੜਾ ਬਾਣੀ ਦੇ ਨਾਲ ਦਿਲੋਂ ਜੁੜਦਾ ਹੈ।